ਬੁਢਾਪੇ 'ਚ ਮਾਪੇ ਬੋਝ ਕਿਉਂ ਬਣ ਜਾਂਦੇ ਹੈ? ਦਸੰਬਰ ਦਾ ਮਹੀਨਾ ਸੀ। ਕੜਾਕੇ ਦੀ ਠੰਡ ਪੈ ਰਹੀ ਸੀ। ਮਨੋਹਰ ਲਾਲ ਜੀ ਨੂੰ ਆਪਣੇ ਛੋਟੇ ਪੁੱਤ ਦੇ ਘਰ ਦਿੱਲੀ ਆਏ ਛੇ ਮਹੀਨੇ ਬੀਤ ਚੁੱਕੇ ਸੀ। ਮਨੋਹਰ ਲਾਲ ਜੀ ਕਿਡਨੀ ਦੇ ਮਰੀਜ਼ ਸਨ। ਅੱਜ ਸਵੇਰੇ ਜਦੋਂ ਸੋ ਕੇ ਉੱਠੇ ਤਾਂ ਘਬਰਾ ਗਏ, ਕਿਉਂਕਿ ਨੀਂਦ 'ਚ ਹੀ ਉਹਨਾਂ ਦਾ ਬਿਸਤਰਾ ਗਿੱਲਾ ਹੋ ਗਿਆ ਸੀ। ਉਸੇ ਵੇਲੇ ਉਹਨਾਂ ਦੀ ਛੋਟੀ ਬਹੂ ਕਮਰੇ 'ਚ ਆਈ ਤੇ ਇਹ ਦੇਖ ਕੇ ਉਹਨਾਂ ਤੇ ਚੀਕਣ ਲੱਗੀ, ਕਿਉਂ ਪੀਂਦੇ ਹੋ ਰਾਤ ਨੂੰ ਇੰਨਾ ਪਾਣੀ ਕਿ ਇਹ ਨੌਬਤ ਆ ਜਾਵੇ? ਕੋਈ ਬੱਚਾ ਬਿਸਤਰਾ ਗਿੱਲਾ ਕਰੇ ਤਾਂ ਸਮਝ ਵੀ ਆਉਂਦਾ ਹੈ, ਪਰ ਇੱਥੇ ਤਾਂ ਇਸ ਉਮਰ 'ਚ। ਨੱਕ ਚੜ੍ਹਾਉਂਦੀ ਹੋਈ ਉਹਨਾਂ ਦੀ ਬਹੂ ਕਮਰੇ 'ਚੋਂ ਬਾਹਰ ਚਲੀ ਗਈ। ਇੱਧਰ ਕੜਾਕੇ ਦੀ ਠੰਡ ਵਿੱਚ ਮਨੋਹਰ ਲਾਲ ਜੀ ਘਬਰਾਹਟ ਤੇ ਸ਼ਰਮਿੰਦਗੀ ਨਾਲ ਪਸੀਨੇ ਨਾਲ ਭਰ ਗਏ ਤੇ ਜਲਦੀ ਹੀ ਉੱਠ ਕੇ ਆਪਣੀ ਚਾਦਰ ਨੂੰ ਧੋਣ ਲੱਗੇ। ਉਹ ਖੁਦ ਵੀ ਇਸ ਗੱਲ ਤੋਂ ਬੇਹੱਦ ਪਰੇਸ਼ਾਨ ਰਹਿੰਦੇ ਸੀ, ਪਰ ਉਹਨਾਂ ਦਾ ਇਸ ਤੇ ਵੱਸ ਨਹੀਂ ਸੀ। ਜਦ ਤੋਂ ਉਹਨਾਂ ਨੂੰ ਕਿਡਨੀ ਦੀ ਬਿਮਾਰੀ ਹੋਈ ਸੀ, ਉਦੋਂ ਤੋਂ ਇਹ ਮੁਸ਼ਕਲ ਵੱਧ ਗਈ ਸੀ। ਕੀ ਹੋਇਆ ਸੁਮਨ, ਕਿਉਂ ਚੀਕ ਰਹੀ ਹੈ ਸਵੇਰੇ ਸਵੇਰੇ? ਦਾੜ੍ਹੀ ਬਣਾਉਂਦੇ ਹੋਏ ਉਸਦੇ ਪਤੀ ਗੁਲਸ਼ਨ ਨੇ ਪੁੱਛਿਆ ਤਾਂ ਸੁਮਨ ਗੁੱਸੇ ਨਾਲ ਬੋਲੀ, ਦੇਖੋ ਤਾਂ ਸਹੀ ਕੀ ਕਰੀ ਬੈਠੇ ਹਨ ਤੁਹਾਡੇ ਪਿਤਾ ਜੀ, ਮੈਂ ਤਾਂ ਤੰਗ ਆ ਗਈ ਹਾਂ। ਪਰ ਹੋਇਆ ਕੀ ਹੈ, ਕੁਝ ਦੱਸੇਂਗੀ ਵੀ? ਹੋਰ ਕੀ ਹੋਵੇਗਾ, ਫਿਰ ਤੋਂ ਬਿਸਤਰਾ ਗਿੱਲਾ ਕਰ ਦਿੱਤਾ ਉਹਨਾਂ ਨੇ। ਪਰ ਹੁਣ ਉਹਨਾਂ ਦਾ ਬਿਸਤਰਾ ਸਾਫ਼ ਕਰਨਾ ਮੇਰੇ ਵੱਸ ਦੀ ਗੱਲ ਨਹੀਂ ਹੈ। ਤੁਸੀਂ ਜਲਦੀ ਦੇਣੇ ਆਪਣੇ ਪਿਤਾ ਲਈ ਕੁਝ ਕਰੋ, ਨਹੀਂ ਤਾਂ ਮੈਂ ਇਹ ਘਰ ਛੱਡ ਕੇ ਪੇਕੇ ਚਲੀ ਜਾਵਾਂਗੀ। ਗੁੱਸੇ 'ਚ ਸੁਮਨ ਬੋਲੀ ਤਾਂ ਗੁਲਸ਼ਨ ਵੀ ਆਪਣਾ ਸਿਰ ਫੜ ਕੇ ਬੈਠ ਗਿਆ। ਕੀ ਕਰਾਂ, ਕੁਝ ਸਮਝ ਨਹੀਂ ਆਉਂਦਾ। ਇੱਕ ਤਾਂ ਕੰਮ ਦਾ ਬੋਝ, ਉੱਪਰੋਂ ਪਾਪਾ ਦੀ ਸਮੱਸਿਆ, ਤੇ ਫਿਰ ਤੂੰ ਵੀ ਗੱਲ-ਗੱਲ ਤੇ ਪੇਕੇ ਜਾਣ ਦੀ ਧਮਕੀ ਦੇਣ ਲੱਗਦੀ ਹੈ। ਕੁਝ ਤਾਂ ਸੋਚ ਸਮਝ ਕੇ ਬੋਲਿਆ ਕਰ। ਹੁਣ ਅਸੀਂ ਦੋ ਬੱਚਿਆਂ ਦੇ ਮਾਂ-ਪਿਓ ਹਾਂ, ਸੋਚਣਾ ਸਮਝਣਾ ਹੁਣ ਤੁਸੀਂ ਹੈ, ਮੈਂ ਨਹੀਂ। ਮੈਂ ਤੁਹਾਨੂੰ ਆਪਣਾ ਫੈਸਲਾ ਦੱਸ ਦਿੱਤਾ ਹੈ। ਠੀਕ ਹੈ, ਮੈਂ ਕਰਦਾ ਹਾਂ ਵੀਰੇ ਨੂੰ ਫੋਨ। ਛੇ ਮਹੀਨੇ ਤੋਂ ਪੰਦਰਾਂ ਦਿਨ ਉੱਪਰ ਚਲੇ ਗਏ ਹਨ। ਕੋਈ ਮਜ਼ਾਲ ਹੈ ਕਿ ਵੀਰਾ ਕਦੇ ਪਾਪਾ ਨੂੰ ਖੁਦ ਲੈਣ ਲਈ ਆ ਜਾਵੇ। ਹਰ ਵਾਰ ਇਸ ਤਰ੍ਹਾਂ ਹੀ ਹੁੰਦਾ ਹੈ, ਜਦੋਂ ਵੀ ਤੁਹਾਡੇ ਪਾਪਾ ਨੂੰ ਰੱਖਣ ਦੀ ਵਾਰੀ ਆਉਂਦੀ ਹੈ ਤਾਂ ਅਚਾਨਕ ਜਾਂ ਤਾਂ ਭਾਬੀ ਬਿਮਾਰ ਹੋ ਜਾਂਦੀ ਹੈ ਜਾਂ ਫਿਰ ਉਹਨਾਂ ਨੂੰ ਕਿਤੇ ਬਿਜ਼ਨਸ ਤੇ ਜਾਣਾ ਹੁੰਦਾ ਹੈ, ਤੇ ਹੋਰ ਕੁਝ ਨਹੀਂ ਤਾਂ ਵਰਕਲੋਡ ਜ਼ਿਆਦਾ ਹੋਣ ਦਾ ਬਹਾਨਾ ਬਣਾ ਕੇ ਗੱਲ ਨੂੰ ਟਾਲ ਦਿੰਦੇ ਹਨ। ਹੁਣ ਮੈਂ ਫੋਨ ਕਰਕੇ ਉਹਨਾਂ ਨੂੰ ਕਹਾਂਗਾ ਕਿ ਪਾਪਾ ਨੂੰ ਲੈ ਕੇ ਜਾਓ, ਤਾਂ ਦੇਖਿਓ ਕੋਈ ਨਾ ਕੋਈ ਹੋਰ ਬਹਾਨਾ ਬਣਾ ਦੇਣਗੇ। ਕਹਿੰਦੇ ਹੋਏ ਗੁਲਸ਼ਨ ਨੇ ਫੋਨ ਲਗਾਇਆ, ਪਰ ਦੂਜੇ ਪਾਸਿਓਂ ਕਿਸੇ ਨੇ ਫੋਨ ਨਾ ਚੁੱਕਿਆ। ਮਨੋਹਰ ਲਾਲ ਜੀ ਦੇ ਦੋ ਪੁੱਤ ਸਨ, ਰਮੇਸ਼ ਤੇ ਗੁਲਸ਼ਨ। ਦੋਨੋਂ ਪੁੱਤਾਂ ਵਿੱਚ ਬਾਰਾਂ ਸਾਲ ਦਾ ਅੰਤਰ ਸੀ। ਉਹਨਾਂ ਦਾ ਵੱਡਾ ਪੁੱਤ ਰਮੇਸ਼ ਇੰਜੀਨੀਅਰ ਦੀ ਪੜ੍ਹਾਈ ਕਰਨ ਤੋਂ ਬਾਅਦ ਚੰਡੀਗੜ੍ਹ ਵਿੱਚ ਸੈਟਲ ਹੋ ਗਿਆ ਸੀ, ਜਦਕਿ ਛੋਟਾ ਪੁੱਤ ਗੁਲਸ਼ਨ ਹਮੇਸ਼ਾ ਤੋਂ ਆਪਣੇ ਮਾਂ-ਪਿਓ ਦੇ ਨਾਲ ਹੀ ਰਿਹਾ ਕਰਦਾ ਸੀ। ਪਰ ਮਨੋਹਰ ਲਾਲ ਜੀ ਦੀ ਪਤਨੀ ਦੀ ਮੌਤ ਤੋਂ ਬਾਅਦ ਉਹਨਾਂ ਦੀ ਛੋਟੀ ਬਹੂ ਸੁਮਨ ਨੇ ਉਹਨਾਂ ਦੀ ਸਾਰੀ ਜ਼ਿੰਮੇਵਾਰੀ ਲੈਣ ਤੋਂ ਮਨਾ ਕਰ ਦਿੱਤਾ।
ਉਸ ਦਾ ਕਹਿਣਾ ਸੀ ਕਿ ਜਦ ਪੁੱਤ ਦੋ ਹਨ ਤਾਂ ਪਾਪਾ ਦੀ ਜ਼ਿੰਮੇਵਾਰੀ ਵੀ ਦੋਨਾਂ ਨੂੰ ਬਰਾਬਰ ਚੱਕਣੀ ਚਾਹੀਦੀ ਹੈ। ਗੁਲਸ਼ਨ ਨੂੰ ਵੀ ਆਪਣੀ ਪਤਨੀ ਦੀ ਇਹ ਗੱਲ ਸਹੀ ਲੱਗੀ। ਦੋਨੋਂ ਭਰਾਵਾਂ ਵਿੱਚ ਕਾਫੀ ਬਹਿਸ ਤੋਂ ਬਾਅਦ ਇਹ ਤੈਅ ਹੋਇਆ ਕਿ ਉਹ ਦੋਨੋਂ ਆਪਣੇ ਪਿਓ ਨੂੰ ਵਾਰੀ-ਵਾਰੀ ਛੇ-ਛੇ ਮਹੀਨੇ ਰੱਖਿਆ ਕਰਨਗੇ। ਉਸ ਤੋਂ ਬਾਅਦ ਮਨੋਹਰ ਲਾਲ ਜੀ ਸਾਲ ਦੇ ਛੇ ਮਹੀਨੇ ਆਪਣੇ ਵੱਡੇ ਪੁੱਤ ਦੇ ਘਰ ਰਹਿੰਦੇ ਤੇ ਬਾਕੀ ਛੇ ਮਹੀਨੇ ਛੋਟੇ ਪੁੱਤ ਦੇ ਘਰ ਬਿਤਾਉਂਦੇ। ਪਰ ਇਸ ਵਾਰ ਮਨੋਹਰ ਲਾਲ ਜੀ ਦਾ ਜਾਣ ਦਾ ਬਿਲਕੁਲ ਵੀ ਮਨ ਨਹੀਂ ਸੀ। ਇੱਥੇ ਤਾਂ ਸਿਰਫ ਉਹਨਾਂ ਨੂੰ ਬਹੂ ਦੀਆਂ ਹੀ ਚਾਰ ਗੱਲਾਂ ਸੁਣਨ ਨੂੰ ਮਿਲਦੀਆਂ ਸਨ, ਪਰ ਉੱਥੇ ਤਾਂ ਵੱਡੀ ਬਹੂ ਦੇ ਨਾਲ-ਨਾਲ ਵੱਡਾ ਪੁੱਤ ਵੀ ਉਹਨਾਂ ਤੇ ਚੀਕਣ 'ਚ ਸ਼ਰਮ ਨਹੀਂ ਕਰਦਾ ਸੀ। ਕੀ ਹੋਇਆ, ਫੋਨ ਨਹੀਂ ਲੱਗਿਆ ਹਾਲੇ ਤੱਕ? ਸੁਮਨ ਨੇ ਪੁੱਛਿਆ ਤਾਂ ਗੁਲਸ਼ਨ ਨੇ ਕਿਹਾ, ਲਗਾਇਆ ਹੈ, ਇੱਕ ਵਾਰ ਨਹੀਂ ਚਾਰ-ਚਾਰ ਵਾਰ, ਪਰ ਵੱਡੇ ਵੀਰੇ ਨੇ ਫੋਨ ਨਹੀਂ ਚੁੱਕਿਆ। ਹਾਂ, ਹੁਣ ਉਹ ਕਿਉਂ ਫੋਨ ਚੁੱਕਣਗੇ, ਜਦੋਂ ਸਾਡੀ ਰੱਖਣ ਦੀ ਵਾਰੀ ਆਉਂਦੀ ਹੈ ਤਾਂ ਪੰਦਰਾਂ ਦਿਨ ਪਹਿਲਾਂ ਹੀ ਫੋਨ ਕਰਕੇ ਲੈ ਜਾਣ ਨੂੰ ਕਹਿ ਦਿੰਦੇ ਹਨ ਤੇ ਤੁਸੀਂ ਵੀ ਉਸੇ ਵੇਲੇ ਲੈ ਆਉਂਦੇ ਹੋ ਪਾਪਾ ਨੂੰ, ਤੇ ਜਦ ਉਹਨਾਂ ਦੀ ਆਪਣੀ ਵਾਰੀ ਆਉਂਦੀ ਹੈ ਤਾਂ ਉਹਨਾਂ ਨੂੰ ਸੱਪ ਸੁੰਘ ਜਾਂਦਾ ਹੈ। ਹੁਣ ਤੁਸੀਂ ਹੀ ਛੱਡ ਕੇ ਆਓ ਇਹਨਾਂ ਨੂੰ। ਪਰ ਸੁਮਨ, ਹਾਲੇ ਕੁਝ ਦਿਨ ਮੇਰੇ ਕੋਲ ਬਿਲਕੁਲ ਵੀ ਸਮਾਂ ਨਹੀਂ ਹੈ। ਕੰਪਨੀ ਦਾ ਮੈਨੇਜਰ ਬਣਨ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਵੀ ਵੱਧ ਗਈ ਹੈ। ਉਹ ਸਭ ਕੁਝ ਮੈਂ ਨਹੀਂ ਜਾਣਦੀ। ਤੁਸੀਂ ਕਿਵੇਂ ਵੀ ਕਰਕੇ ਆਪਣੇ ਪਾਪਾ ਨੂੰ ਇੱਥੋਂ ਭੇਜਣ ਦਾ ਇੰਤਜ਼ਾਮ ਕਰੋ, ਨਹੀਂ ਤਾਂ ਮੈਨੂੰ ਆਪਣੀ ਗੱਲ ਮਨਵਾਉਣ ਲਈ ਦੂਜਾ ਤਰੀਕਾ ਅਪਣਾਉਣਾ ਪਵੇਗਾ। ਕਹਿੰਦੇ ਹੋਏ ਸੁਮਨ ਮੂੰਹ ਬਣਾ ਕੇ ਰਸੋਈ ਘਰ ਵਿੱਚ ਨਾਸ਼ਤਾ ਬਣਾਉਣ ਚਲੀ ਗਈ। ਜਿਵੇਂ ਹੀ ਗੁਲਸ਼ਨ ਤਿਆਰ ਹੋ ਕੇ ਨਾਸ਼ਤਾ ਕਰਨ ਲਈ ਬੈਠਾ ਤਾਂ ਉਸੇ ਸਮੇਂ ਉਸਦੇ ਕੋਲ ਉਸਦੇ ਅਸਿਸਟੈਂਟ ਦਾ ਫੋਨ ਆਇਆ। ਹੈਲੋ ਸਰ, ਤੁਹਾਨੂੰ ਯਾਦ ਹੈ ਨਾ ਅੱਜ ਕੰਪਨੀ 'ਚ ਇੰਟਰਵਿਊ ਸੈਸ਼ਨ ਹੈ ਤੇ ਤੁਸੀਂ ਵੀ ਹਾਇਰਿੰਗ ਟੀਮ ਵਿੱਚ ਸ਼ਾਮਲ ਹੋ। ਇੰਟਰਵਿਊ ਦੇਣ ਦੇ ਲਈ ਬਹੁਤ ਸਾਰੇ ਲੋਕ ਆ ਚੁੱਕੇ ਹਨ। ਹਾਂ, ਮੇਰਾ ਤਾਂ ਦਿਮਾਗ 'ਚੋਂ ਹੀ ਨਿਕਲ ਗਿਆ ਸੀ। ਜਲਦੀ ਦੇਣੇ ਨਾਸ਼ਤਾ ਕਰਕੇ ਗੁਲਸ਼ਨ ਆਪਣੇ ਦਫ਼ਤਰ ਲਈ ਨਿਕਲ ਗਿਆ। ਇੱਕ ਬਹੁਤ ਵੱਡੀ ਕੰਪਨੀ ਦੇ ਮੈਨੇਜਰ ਦੇ ਅਹੁਦੇ ਤੇ ਸੀ ਗੁਲਸ਼ਨ। ਥੋੜ੍ਹੀ ਹੀ ਦੇਰ 'ਚ ਉਹ ਆਪਣੀ ਗੱਡੀ ਤੋਂ ਦਫ਼ਤਰ ਪਹੁੰਚ ਗਿਆ। ਉਦੋਂ ਤੱਕ ਇੰਟਰਵਿਊ ਦੇਣ ਵਾਲੇ ਬਾਕੀ ਦੇ ਪ੍ਰਤੀਨਿਧੀ ਵੀ ਪਹੁੰਚ ਚੁੱਕੇ ਸੀ। ਕੋਰੀਡੋਰ 'ਚ ਬਹੁਤ ਸਾਰੇ ਲੋਕ ਬੈਠੇ ਹੋਏ ਸੀ ਜੋ ਇੰਟਰਵਿਊ ਦੇਣ ਆਏ ਸੀ। ਬਿਨਾਂ ਉਹਨਾਂ ਵੱਲ ਦੇਖੇ ਗੁਲਸ਼ਨ ਆਪਣੇ ਕੈਬਿਨ ਵੱਲ ਵਧ ਰਿਹਾ ਸੀ। ਅਚਾਨਕ ਇੱਕ ਵਿਅਕਤੀ ਉਹਨਾਂ ਦੇ ਸਾਹਮਣੇ ਆਇਆ ਤੇ ਬੜੀ ਖੁਸ਼ੀ ਨਾਲ ਉਸਦੇ ਗਲੇ ਲੱਗ ਗਿਆ। ਓ ਯਾਰ ਗੁਲਸ਼ਨ, ਬਹੁਤ ਦਿਨਾਂ ਬਾਅਦ ਤੇਰੇ ਨਾਲ ਮੁਲਾਕਾਤ ਹੋਈ ਹੈ। ਮੈਨੂੰ ਪਹਿਚਾਣਿਆ ਜਾਂ ਭੁੱਲ ਗਿਆ? ਮੈਂ ਆਕਾਸ਼। ਗੁਲਸ਼ਨ ਹੈਰਾਨ ਹੋ ਗਿਆ। ਇੱਕ ਫਿੱਕੀ ਜਿਹੀ ਮੁਸਕਰਾਹਟ ਉਸਦੇ ਚਿਹਰੇ ਤੇ ਆਈ ਤੇ ਫਿਰ ਗਾਇਬ ਹੋ ਗਈ।
ਐਨੇ ਲੋਕਾਂ ਦੇ ਸਾਹਮਣੇ ਆਕਾਸ਼ ਦਾ ਗੈਰ ਰਸਮੀ ਵਰਤਾਵ ਉਸਨੂੰ ਚੰਗਾ ਨਾ ਲੱਗਿਆ ਤੇ ਸ਼ਾਇਦ ਆਕਾਸ਼ ਵੀ ਉਸਦੇ ਮਨੋਭਾਵ ਨੂੰ ਸਮਝ ਗਿਆ ਸੀ। ਫਿਰ ਰਸਮੀ ਵਿਵਹਾਰ ਕਰਦੇ ਹੋਏ ਉਸਨੇ ਪੁੱਛਿਆ, ਇੱਥੇ ਹੀ ਕੰਮ ਕਰਦੇ ਹੋ ਆਪ? ਆਕਾਸ਼ ਦੇ ਮੂੰਹੋਂ ਆਪਣੇ ਲਈ ਆਪ ਸ਼ਬਦ ਸੁਣ ਕੇ ਗੁਲਸ਼ਨ ਦੇ ਮਨ ਨੂੰ ਥੋੜ੍ਹੀ ਸੰਤੁਸ਼ਟੀ ਮਿਲੀ। ਉਸ ਦੀ ਗਰਦਨ ਤਣ ਗਈ ਤੇ ਬੋਲਿਆ, ਇਸ ਕੰਪਨੀ 'ਚ ਮੈਨੇਜਰ ਹਾਂ। ਮੈਂ ਥੋੜ੍ਹੀ ਜਲਦੀ 'ਚ ਹਾਂ, ਹਾਲੇ ਚੱਲਦਾ ਹਾਂ। ਇੰਟਰਵਿਊ ਲੈਣ ਵਾਲੇ ਮੈਂਬਰਾਂ ਦੀ ਟੀਮ 'ਚ ਸ਼ਾਮਲ ਹੋ ਕੇ ਅੱਜ ਗੁਲਸ਼ਨ ਨੂੰ ਖੁਦ 'ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਸੀ ਤੇ ਇਹ ਮਾਣ ਹੰਕਾਰ ਵਿੱਚ ਬਦਲ ਗਿਆ ਜਦ ਉਸਦਾ ਸਕੂਲ ਦਾ ਦੋਸਤ ਆਕਾਸ਼ ਇੰਟਰਵਿਊ ਦੇਣ ਲਈ ਉਸਦੇ ਸਾਹਮਣੇ ਆਇਆ। ਦਰਅਸਲ ਸਕੂਲ ਦੇ ਸਮੇਂ 'ਚ ਉਹਨਾਂ ਦੋਵਾਂ ਵਿੱਚ ਦੋਸਤੀ ਘੱਟ ਤੇ ਨੰਬਰਾਂ ਨੂੰ ਲੈ ਕੇ ਮੁਕਾਬਲਾ ਜ਼ਿਆਦਾ ਰਹਿੰਦਾ ਸੀ। ਉਸ ਸਮੇਂ ਉਹ ਦੋਨੋਂ ਇੱਕ ਦੂਜੇ ਦੇ ਗੁਆਂਢੀ ਵੀ ਸੀ। ਦੋਨੋਂ ਹੀ ਇੱਕ ਤੋਂ ਵੱਧ ਕੇ ਇੱਕ ਮਿਹਨਤੀ ਤੇ ਬੁੱਧੀਮਾਨ ਸਨ। ਗੁਲਸ਼ਨ ਹਮੇਸ਼ਾ ਆਕਾਸ਼ ਤੋਂ ਅੱਗੇ ਰਹਿਣ ਦੀ ਕੋਸ਼ਿਸ਼ ਕਰਿਆ ਕਰਦਾ ਸੀ, ਪਰ ਹਰ ਵਾਰ ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਬਾਜੀ ਹਮੇਸ਼ਾ ਆਕਾਸ਼ ਦੇ ਹੱਥ ਹੀ ਲੱਗਦੀ ਸੀ। ਬਾਰ੍ਹਵੀਂ ਦੀ ਪ੍ਰੀਖਿਆ ਤੋਂ ਬਾਅਦ ਗੁਲਸ਼ਨ ਤੇ ਆਕਾਸ਼ ਨੇ ਅਲੱਗ-ਅਲੱਗ ਕਾਲਜ ਵਿੱਚ ਦਾਖਲਾ ਲੈ ਲਿਆ ਤੇ ਫਿਰ ਗੁਲਸ਼ਨ ਦੇ ਪਿਤਾ ਮਨੋਹਰ ਲਾਲ ਜੀ ਨੇ ਵੀ ਕਿਸੇ ਚੰਗੇ ਕਲੋਨੀ ਵਿੱਚ ਇੱਕ ਵੱਡਾ ਸਾਰਾ ਘਰ ਬਣਾ ਲਿਆ। ਅੱਜ ਆਕਾਸ਼ ਦੇ ਸਾਹਮਣੇ ਉੱਚੇ ਅਹੁਦੇ ਤੇ ਬੈਠਾ ਗੁਲਸ਼ਨ ਉਹ ਸਭ ਗੱਲਾਂ ਸੋਚਦਾ ਹੋਇਆ ਮਨ ਹੀ ਮਨ ਸੋਚਣ ਲੱਗਿਆ, ਮੇਰੇ ਸਾਰੇ ਦੋਸਤ ਆਕਾਸ਼ ਦੇ ਗੁਣਗਾਨ ਗਾਇਆ ਕਰਦੇ ਸੀ। ਸਕੂਲ ਦੇ ਪ੍ਰਿੰਸੀਪਲ ਦੇ ਨਾਲ-ਨਾਲ ਸਾਰੇ ਟੀਚਰ ਵੀ ਇਹੀ ਕਿਹਾ ਕਰਦੇ ਸੀ ਕਿ ਇੱਕ ਦਿਨ ਆਕਾਸ਼ ਬਹੁਤ ਵੱਡਾ ਆਦਮੀ ਬਣੇਗਾ, ਉਹ ਆਪਣੀ ਕਾਬਲੀਅਤ ਦੇ ਦਮ ਤੇ ਚੰਗਾ ਮੁਕਾਮ ਹਾਸਲ ਕਰੇਗਾ। ਅੱਜ ਮੈਂ ਕਿੱਥੋਂ ਤੋਂ ਕਿੱਥੇ ਪਹੁੰਚ ਗਿਆ ਹਾਂ ਤੇ ਆਕਾਸ਼ ਹਾਲੇ ਤੱਕ ਢੰਗ ਦੀ ਨੌਕਰੀ ਵੀ ਨਹੀਂ ਲੱਭ ਸਕਿਆ। ਆਪਣੇ ਅਤੀਤ ਦੀਆਂ ਯਾਦਾਂ ਨੂੰ ਪਿੱਛੇ ਧੱਕ ਗੁਲਸ਼ਨ ਵਰਤਮਾਨ ਵਿੱਚ ਆਇਆ। ਇੰਟਰਵਿਊ ਟੀਮ ਦੇ ਸਾਰੇ ਮੈਂਬਰਾਂ ਨੇ ਆਕਾਸ਼ ਤੋਂ ਆਪਣੇ ਆਪਣੇ ਸਵਾਲ ਪੁੱਛੇ ਤੇ ਆਕਾਸ਼ ਨੇ ਬੜੇ ਹੀ ਆਤਮ ਵਿਸ਼ਵਾਸ ਦੇ ਨਾਲ ਸਾਰੇ ਸਵਾਲਾਂ ਦੇ ਜਵਾਬ ਦਿੱਤੇ। ਸਾਰੇ ਲੋਕ ਆਕਾਸ਼ ਤੋਂ ਬਹੁਤ ਪ੍ਰਭਾਵਿਤ ਹੋਏ। ਆਕਾਸ਼ ਦਾ ਇਸ ਨੌਕਰੀ ਦੇ ਲਈ ਸਿਲੈਕਸ਼ਨ ਕਰ ਲਿਆ ਗਿਆ। ਦੋ ਦਿਨ ਬਾਅਦ ਹੀ ਆਕਾਸ਼ ਨੇ ਜੁਆਇਨਿੰਗ ਕਰ ਲਿਆ। ਅੱਜ ਇਸ ਗੱਲ ਨੂੰ ਇੱਕ ਹਫ਼ਤਾ ਬੀਤ ਚੁੱਕਿਆ ਸੀ। ਅੱਜ ਗੁਲਸ਼ਨ ਜਦ ਦਫ਼ਤਰ ਪਹੁੰਚਿਆ ਤਾਂ ਬੜੀ ਪਰੇਸ਼ਾਨੀ ਸੀ। ਉਸਦੀ ਪਤਨੀ ਸੁਮਨ ਨੇ ਅੱਜ ਫਿਰ ਤੋਂ ਸਵੇਰੇ-ਸਵੇਰੇ ਘਰ ਸਿਰ ਤੇ ਚੁੱਕ ਰੱਖਿਆ ਸੀ। ਇੱਧਰ ਗੁਲਸ਼ਨ ਜਦ ਵੀ ਆਪਣੇ ਭਰਾ ਨੂੰ ਫੋਨ ਲਗਾਉਂਦਾ ਤਾਂ ਇੱਕ ਹੀ ਜਵਾਬ ਮਿਲਦਾ ਕਿ ਹਾਲੇ ਸਮਾਂ ਨਹੀਂ ਹੈ, ਜਿਵੇਂ ਹੀ ਸਮਾਂ ਮਿਲੇਗਾ ਮੈਂ ਪਾਪਾ ਨੂੰ ਲੈਣ ਆ ਜਾਵਾਂਗਾ। ਹਾਲੇ ਉਸਦੇ ਦਿਮਾਗ ਵਿੱਚ ਇਹ ਸਭ ਚੱਲ ਹੀ ਰਿਹਾ ਸੀ ਕਿ ਦਰਵਾਜ਼ੇ ਤੇ ਕਿਸੇ ਨੇ ਨੌਕ ਕੀਤਾ। "May come in, sir?" "ਆਓ ਆਕਾਸ਼," ਗੁਲਸ਼ਨ ਨੇ ਕਿਹਾ। ਤਾਂ ਆਕਾਸ਼ ਅੰਦਰ ਆਉਂਦੇ ਹੋਏ ਬੋਲਿਆ, "ਸਰ, ਮੈਨੂੰ ਦੋ ਦਿਨ ਦੀ ਛੁੱਟੀ ਚਾਹੀਦੀ ਹੈ।" "ਓਏ, ਤੂੰ ਤਾਂ ਹੁਣੇ ਹੀ ਜੁਆਇਨ ਕੀਤਾ ਸੀ, ਹੁਣੇ ਹੀ ਛੁੱਟੀ ਦੇ ਬਾਰੇ ਤੂੰ ਸੋਚ ਵੀ ਕਿਵੇਂ ਸਕਦਾ ਹੈ?"
ਜਦ ਕਿ ਤੂੰ ਜਾਣਦਾ ਹੈ ਕਿ ਅਸੀਂ ਕਿੰਨੇ ਇੰਪੋਰਟੈਂਟ ਪ੍ਰੋਜੈਕਟ 'ਤੇ ਕੰਮ ਕਰ ਰਹੇ ਹਾਂ। ਸਰ, ਗੱਲ ਇਹ ਹੈ ਕਿ ਮੈਨੂੰ ਕੱਲ੍ਹ ਆਪਣੀ ਮਾਂ ਨੂੰ ਚੰਡੀਗੜ੍ਹ ਲੈ ਕੇ ਜਾਣਾ ਹੈ। ਮੇਰੀ ਵੱਡੀ ਦੀਦੀ ਉੱਥੇ ਰਹਿੰਦੀ ਹੈ, ਉਹਨਾਂ ਦੇ ਮਕਾਨ ਦਾ ਮਹੂਰਤ ਹੈ। ਕੱਲ੍ਹ ਸਵੇਰ ਦੀ ਟ੍ਰੇਨ ਤੋਂ ਨਿਕਲ ਜਾਵਾਂਗੇ। ਆਕਾਸ਼ ਦੇ ਚੰਡੀਗੜ੍ਹ ਜਾਣ ਦੀ ਗੱਲ ਸੁਣ ਕੇ ਗੁਲਸ਼ਨ ਦੇ ਦਿਮਾਗ ਵਿੱਚ ਖਿਆਲ ਆਇਆ, ਵੀਰੇ ਦਾ ਘਰ ਵੀ ਤਾਂ ਚੰਡੀਗੜ੍ਹ ਵਿੱਚ ਹੀ ਹੈ, ਤਾਂ ਕਿਉਂ ਨਾ ਲੱਗੇ ਹੱਥ ਆਪਣੀ ਪਰੇਸ਼ਾਨੀ ਵੀ ਹੱਲ ਕਰ ਲਈ ਜਾਵੇ। ਗੁਲਸ਼ਨ ਦੇ ਚਿਹਰੇ 'ਤੇ ਇੱਕ ਮੁਸਕਾਨ ਆ ਗਈ ਤੇ ਫਿਰ ਬੋਲਿਆ, ਅੱਛਾ, ਛੁੱਟੀ ਤਾਂ ਤੂੰ ਲੈ ਸਕਦਾ ਹੈ, ਪਰ ਤੈਨੂੰ ਮੇਰਾ ਇੱਕ ਕੰਮ ਕਰਨਾ ਹੋਵੇਗਾ। ਹਾਂ ਸਰ, ਮੈਂ ਵਾਪਸ ਆਉਣ ਤੋਂ ਬਾਅਦ ਜ਼ਰੂਰ ਕਰ ਦੇਵਾਂਗਾ, ਦੱਸੋ ਕੀ ਕੰਮ ਹੈ? ਨਹੀਂ, ਵਾਪਸ ਆਉਣ ਤੋਂ ਬਾਅਦ ਨਹੀਂ, ਦਰਅਸਲ ਉਹ ਕੰਮ ਤੈਨੂੰ ਕੱਲ੍ਹ ਹੀ ਕਰਨਾ ਪੈਣਾ ਹੈ। ਦਰਅਸਲ ਮੇਰੇ ਵੱਡੇ ਭਰਾ ਦਾ ਘਰ ਚੰਡੀਗੜ੍ਹ ਵਿੱਚ ਹੀ ਹੈ। ਜੇਕਰ ਤੈਨੂੰ ਜ਼ਿਆਦਾ ਪਰੇਸ਼ਾਨੀ ਨਾ ਹੋਵੇ ਤਾਂ ਤੂੰ ਕੀ ਮੇਰੇ ਪਾਪਾ ਨੂੰ ਵੀ ਆਪਣੇ ਨਾਲ ਲਿਜਾ ਸਕਦਾ ਹੈ? ਵੀਰਾ ਉਹਨਾਂ ਨੂੰ ਸਟੇਸ਼ਨ ਤੋਂ ਰਿਸੀਵ ਕਰਨ ਆ ਜਾਵੇਗਾ। ਸਰ, ਇਸ ਵਿੱਚ ਪਰੇਸ਼ਾਨੀ ਦੀ ਕੀ ਗੱਲ ਹੈ? ਇਸੇ ਬਹਾਨੇ ਅੰਕਲ ਜੀ ਨਾਲ ਵੀ ਮੁਲਾਕਾਤ ਹੋ ਜਾਵੇਗੀ। ਇਹ ਸੁਣ ਕੇ ਗੁਲਸ਼ਨ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕਿਸੇ ਨੇ ਉਸਦੇ ਸਿਰ ਤੋਂ ਬਹੁਤ ਵੱਡਾ ਬੋਝ ਉਤਾਰ ਦਿੱਤਾ ਹੋਵੇ। ਘਰ ਪਹੁੰਚ ਕੇ ਜਦ ਗੁਲਸ਼ਨ ਨੇ ਆਪਣੇ ਪਿਤਾ ਮਨੋਹਰ ਲਾਲ ਜੀ ਦੇ ਅਗਲੇ ਦਿਨ ਚੰਡੀਗੜ੍ਹ ਜਾਣ ਦੀ ਗੱਲ ਕਹੀ ਤਾਂ ਉਸਦੀ ਪਤਨੀ ਸੁਮਨ ਤਾਂ ਖੁਸ਼ ਹੋ ਗਈ। ਉਹ ਜਲਦੀ ਦੇਣੇ ਆਪਣੇ ਸਹੁਰੇ ਦਾ ਸਾਰਾ ਸਮਾਨ ਪੈਕ ਕਰਨ ਲੱਗੀ, ਪਰ ਇਹ ਸੁਣ ਕੇ ਮਨੋਹਰ ਲਾਲ ਜੀ ਬੇਹੱਦ ਉਦਾਸ ਹੋ ਗਏ। ਪਰ ਕਿਸੇ ਨੂੰ ਉਹਨਾਂ ਦੀ ਉਦਾਸੀ ਜਾਂ ਖੁਸ਼ੀ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਅਗਲੇ ਦਿਨ ਸਵੇਰੇ ਜਦ ਸਟੇਸ਼ਨ ਜਾਣ ਲਈ ਗੁਲਸ਼ਨ ਆਪਣੇ ਪਿਤਾ ਦਾ ਸਮਾਨ ਗੱਡੀ ਵਿੱਚ ਰੱਖ ਰਿਹਾ ਸੀ ਤਾਂ ਮਨੋਹਰ ਲਾਲ ਜੀ ਭਰੇ ਗਲੇ ਨਾਲ ਬੋਲੇ, ਬੇਟਾ ਗੋਲੂ, ਚੰਗਾ ਹੁੰਦਾ ਕਿ ਤੂੰ ਹੀ ਮੈਨੂੰ ਚੰਡੀਗੜ੍ਹ ਲੈ ਜਾਂਦਾ, ਕਿਤੇ ਰਸਤੇ ਵਿੱਚ ਪਰੇਸ਼ਾਨੀ ਨਾ ਹੋਵੇ। ਪਿਓ ਦੀ ਆਵਾਜ਼ ਵਿੱਚ ਜੋ ਉਦਾਸੀ ਸੀ ਉਸ 'ਤੇ ਤਾਂ ਗੁਲਸ਼ਨ ਦਾ ਧਿਆਨ ਹੀ ਨਹੀਂ ਗਿਆ। ਉੱਪਰੋਂ ਖਿਝ ਕੇ ਬੋਲਿਆ, ਪਾਪਾ, ਤੁਹਾਨੂੰ ਕਿੰਨੀ ਵਾਰ ਕਿਹਾ ਹੈ ਕਿ ਮੈਨੂੰ ਗੋਲੂ ਕਹਿ ਕੇ ਨਾ ਬੁਲਾਇਆ ਕਰੋ। ਮੇਰਾ ਨਾਮ ਗੁਲਸ਼ਨ ਤੁਸੀਂ ਹੀ ਰੱਖਿਆ ਸੀ। ਹੁਣ ਮੈਂ ਇੰਨੀ ਚੰਗੀ ਪੋਸਟ 'ਤੇ ਹਾਂ, ਸਮਾਜ ਵਿੱਚ ਮੇਰਾ ਇੱਕ ਅਲੱਗ ਅਹੁਦਾ ਹੈ। ਜਾਣਦੇ ਵੀ ਹੋ ਮੇਰੇ ਹੇਠਾਂ ਕਿੰਨੇ ਕਰਮਚਾਰੀ ਕੰਮ ਕਰਦੇ ਹਨ, ਕਿੰਨਾ ਮਾਨ ਸਨਮਾਨ ਦਿੰਦੇ ਹਨ ਉਹ ਮੈਨੂੰ। ਹੁਣ ਤੁਸੀਂ ਮੈਨੂੰ ਜੇਕਰ ਸਭ ਦੇ ਸਾਹਮਣੇ ਗੋਲੂ ਕਹਿ ਕੇ ਬੁਲਾਉਂਗੇ ਤਾਂ ਕੀ ਇੱਜ਼ਤ ਰਹਿ ਜਾਵੇਗੀ ਮੇਰੀ? ਤੇ ਜਿੱਥੇ ਤੱਕ ਰਹੀ ਤੁਹਾਡੇ ਨਾਲ ਚੰਡੀਗੜ੍ਹ ਚੱਲਣ ਦੀ ਗੱਲ, ਤਾਂ ਅੱਜ ਕੱਲ੍ਹ ਮੈਂ ਇੱਕ ਖਾਸ ਪ੍ਰੋਜੈਕਟ 'ਤੇ ਕੰਮ ਕਰ ਰਿਹਾ ਹਾਂ, ਇਸ ਲਈ ਮੇਰੇ ਲਈ ਤੁਹਾਡੇ ਨਾਲ ਜਾਣਾ ਸੰਭਵ ਨਹੀਂ ਹੋਵੇਗਾ। ਪੁੱਤ ਦੀ ਗੱਲ ਸੁਣਦੇ ਹੀ ਮਨੋਹਰ ਲਾਲ ਜੀ ਦੇ ਚਿਹਰੇ 'ਤੇ ਨਿਰਾਸ਼ਾ ਦੇ ਕਾਲੇ ਬੱਦਲ ਛਾ ਗਏ। ਉਸੇ ਵੇਲੇ ਉਹਨਾਂ ਦੇ ਕੰਨਾਂ ਵਿੱਚ ਇੱਕ ਆਵਾਜ਼ ਆਈ, ਦਾਦੂ ਜਲਦੀ ਆਉਣਾ, ਮੇਰਾ ਤੁਹਾਡੇ ਬਿਨਾਂ ਦਿਲ ਨਹੀਂ ਲੱਗਦਾ। ਪੋਤਾ ਪੋਤੀ ਦੀ ਆਵਾਜ਼ ਸੁਣਦੇ ਹੀ ਮਨੋਹਰ ਲਾਲ ਜੀ ਦੇ ਚਿਹਰੇ 'ਤੇ ਪਿਆਰ ਉਮੜ ਆਇਆ।
ਉਹਨਾਂ ਨੇ ਉਹਨਾਂ ਦੋਨਾਂ ਨੂੰ ਗਲੇ ਲਾ ਲਿਆ ਤੇ ਫਿਰ ਭਰੀਆਂ ਅੱਖਾਂ ਨਾਲ ਚੁੱਪਚਾਪ ਗੱਡੀ ਵਿੱਚ ਬੈਠ ਗਏ। ਜਦੋਂ ਸਟੇਸ਼ਨ ਤੇ ਪਹੁੰਚੇ ਤਾਂ ਪਤਾ ਚੱਲਿਆ ਕਿ ਟ੍ਰੇਨ ਇੱਕ ਘੰਟਾ ਲੇਟ ਹੈ। ਗੁਲਸ਼ਨ ਨੇ ਦੇਖਿਆ ਕਿ ਪਲੇਟਫਾਰਮ ਤੇ ਆਕਾਸ਼ ਪਹਿਲਾਂ ਤੋਂ ਹੀ ਮੌਜੂਦ ਸੀ। ਉਸਨੇ ਮਨੋਹਰ ਲਾਲ ਜੀ ਨੂੰ ਨੇੜੇ ਰੱਖੇ ਬੈਂਚ ਤੇ ਬੈਠਣ ਨੂੰ ਕਿਹਾ ਤੇ ਬੋਲਿਆ, ਆਕਾਸ਼, ਤੂੰ ਤਾਂ ਕਿਹਾ ਸੀ ਕਿ ਤੂੰ ਉੱਥੇ ਆਪਣੀ ਮਾਤਾ ਜੀ ਦੇ ਨਾਲ ਜਾ ਰਿਹਾ ਹੈ, ਪਰ ਉਹ ਤਾਂ ਕਿਤੇ ਦਿਖਾਈ ਨਹੀਂ ਦੇ ਰਹੇ। ਤਾਂ ਆਕਾਸ਼ ਨੇ ਨੇੜੇ ਵਾਲੇ ਬੈਂਚ ਤੇ ਬੈਠੀ ਹੋਈ ਇੱਕ ਬਜ਼ੁਰਗ ਔਰਤ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਇਹ ਮੇਰੀ ਮਾਂ ਹੈ। ਉਹਨਾਂ ਨੂੰ ਦੇਖ ਕੇ ਗੁਲਸ਼ਨ ਹੈਰਾਨ ਰਹਿ ਗਿਆ। ਉਹ ਆਕਾਸ਼ ਦੀ ਮਾਂ ਨੂੰ ਪਹਿਚਾਨ ਹੀ ਨਹੀਂ ਸਕਿਆ ਸੀ। ਹਾਲਾਂਕਿ ਉਹਨਾਂ ਦੀ ਉਮਰ ਬਹੁਤ ਜ਼ਿਆਦਾ ਨਹੀਂ ਸੀ, ਪਰ ਉਹ ਸਰੀਰਕ ਤੌਰ ਤੇ ਬਹੁਤ ਜ਼ਿਆਦਾ ਕਮਜ਼ੋਰ ਤੇ ਬਜ਼ੁਰਗ ਨਜ਼ਰ ਆ ਰਹੀ ਸੀ। ਪੁੱਛਣ ਤੇ ਆਕਾਸ਼ ਨੇ ਦੱਸਿਆ ਕਿ ਤਿੰਨ ਸਾਲ ਪਹਿਲਾਂ ਉਸਦੇ ਪਾਪਾ ਤੇ ਮਾਂ ਇੱਕ ਸੜਕ ਦੁਰਘਟਨਾ ਦੀ ਚਪੇਟ ਵਿੱਚ ਆ ਗਏ ਸੀ। ਬਹੁਤ ਜ਼ਿਆਦਾ ਸੱਟ ਲੱਗਣ ਕਰਕੇ ਪਿਤਾ ਜੀ ਸਵਰਗਵਾਸ ਸਿਧਾਰ ਹੋ ਗਏ ਤੇ ਮਾਂ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ। ਉਦੋਂ ਤੋਂ ਉਹਨਾਂ ਦੀ ਤਬੀਅਤ ਠੀਕ ਨਹੀਂ ਰਹਿੰਦੀ। ਉੱਪਰੋਂ ਪਿਤਾ ਜੀ ਦੇ ਚਲੇ ਜਾਣ ਨਾਲ ਉਹਨਾਂ ਦੇ ਦਿਮਾਗ ਤੇ ਸਦਮਾ ਲੱਗ ਗਿਆ ਤੇ ਉਹਨਾਂ ਨੂੰ ਅਲਜ਼ਾਈਮਰ ਦੀ ਸਮੱਸਿਆ ਵੀ ਹੋਣ ਲੱਗੀ। ਇਹ ਕਹਿੰਦੇ ਕਹਿੰਦੇ ਆਕਾਸ਼ ਦੀਆਂ ਅੱਖਾਂ ਭਰ ਆਈਆਂ। ਫਿਰ ਆਕਾਸ਼ ਬੋਲਿਆ, ਜਾਣਦੇ ਹੋ ਸਰ, ਜਿਸ ਦਿਨ ਮੇਰੇ ਮਾਤਾ ਪਿਤਾ ਦਾ ਐਕਸੀਡੈਂਟ ਹੋਇਆ ਸੀ, ਉਸ ਤੋਂ ਦੋ ਦਿਨ ਪਹਿਲਾਂ ਹੀ ਮੈਨੂੰ ਵਿਦੇਸ਼ ਤੋਂ ਨੌਕਰੀ ਦਾ ਅਪਾਇੰਟਮੈਂਟ ਲੈਟਰ ਮਿਲਿਆ ਸੀ। ਅਸੀਂ ਸਾਰੇ ਬਹੁਤ ਖੁਸ਼ ਸੀ, ਪਰ ਪਾਪਾ ਦੇ ਜਾਣ ਤੋਂ ਬਾਅਦ ਮੈਂ ਵਿਦੇਸ਼ ਜਾਣਾ ਕੈਂਸਲ ਕਰ ਦਿੱਤਾ, ਕਿਉਂਕਿ ਮਾਂ ਨੂੰ ਮੇਰੀ ਜ਼ਰੂਰਤ ਸੀ। ਮੈਨੂੰ ਲੱਗਿਆ ਕਿ ਮੈਂ ਇੱਥੇ ਰਹਿ ਕੇ ਚੰਗੀ ਨੌਕਰੀ ਹਾਸਲ ਕਰ ਲਵਾਂਗਾ, ਪਰ ਉਸ ਤੋਂ ਬਾਅਦ ਕੋਵਿਡ ਦਾ ਦੌਰ ਆ ਗਿਆ ਤੇ ਚੰਗੀ ਨੌਕਰੀ ਸੁਪਨਾ ਬਣ ਕੇ ਰਹਿ ਗਈ। ਪਰ ਸਰ, ਇੱਕ ਚੰਗੀ ਨੌਕਰੀ ਛੱਡ ਦੇਣ ਦਾ ਅਫਸੋਸ ਮੈਨੂੰ ਬਿਲਕੁਲ ਵੀ ਨਹੀਂ ਹੈ। ਮੇਰੇ ਲਈ ਤਾਂ ਇੰਨਾ ਹੀ ਕਾਫੀ ਹੈ ਕਿ ਮੇਰੀ ਮਾਂ ਦਾ ਆਸ਼ੀਰਵਾਦ ਭਰਿਆ ਹੱਥ ਮੇਰੇ ਸਿਰ ਤੇ ਹੈ। ਇਹ ਸੁਣ ਕੇ ਗੁਲਸ਼ਨ ਹੈਰਾਨੀ ਨਾਲ ਬੋਲਿਆ, ਪਰ ਇਸ ਹਾਲਤ 'ਚ ਤਾਂ ਉਹਨਾਂ ਨੂੰ ਸੰਭਾਲਣ 'ਚ ਬਹੁਤ ਮੁਸ਼ਕਲ ਹੁੰਦੀ ਹੋਵੇਗੀ। ਦੋਨੋਂ ਭਰਾ ਮਿਲ ਕੇ ਸੰਭਾਲਦੇ ਹੋਵੋਗੇ? ਨਹੀਂ ਸਰ, ਮੇਰਾ ਵੀਰਾ ਤਾਂ ਪੂਨੇ ਵਿੱਚ ਰਹਿੰਦਾ ਹੈ। ਅੱਛਾ, ਤਾਂ ਇਹਨਾਂ ਨੂੰ ਛੇ ਮਹੀਨੇ ਰੱਖਦੇ ਹੋਵੋਗੇ? ਪੁੱਛਦੇ ਹੋਏ ਗੁਲਸ਼ਨ ਸ਼ਾਇਦ ਆਪਣੇ ਮਨ ਨੂੰ ਤਸੱਲੀ ਦੇ ਰਿਹਾ ਸੀ, ਪਰ ਆਕਾਸ਼ ਨੇ ਕਿਹਾ, ਨਹੀਂ ਸਰ, ਇਸ ਤਰ੍ਹਾਂ ਕਰਨ ਦਾ ਤਾਂ ਮੈਂ ਕਦੇ ਸੋਚਿਆ ਵੀ ਨਹੀਂ। ਇੱਥੇ ਤਾਂ ਮਾਂ ਦਾ ਆਪਣਾ ਘਰ ਹੈ, ਸ਼ੁਰੂ ਤੋਂ ਉਹ ਇੱਥੇ ਹੀ ਰਹੀ ਹੈ। ਕਿਤੇ ਹੋਰ ਉਹਨਾਂ ਦਾ ਮਨ ਕਿਤੇ ਕਿਵੇਂ ਲੱਗੇਗਾ? ਮੈਂ ਨਹੀਂ ਚਾਹੁੰਦਾ ਕਿ ਇਸ ਉਮਰ 'ਚ ਉਹਨਾਂ ਦੀ ਹਾਲਤ ਪੈਂਡੂਲਮ ਦੀ ਤਰ੍ਹਾਂ ਹੋ ਜਾਵੇ, ਕਦੇ ਇੱਥੇ ਤੇ ਕਦੇ ਉੱਥੇ। ਇਹ ਖਿਆਲ ਵੀ ਮੈਂ ਉਹਨਾਂ ਦੇ ਮਨ 'ਚ ਨਹੀਂ ਆਉਣ ਦਿੰਦਾ ਕਿ ਪਿਤਾ ਜੀ ਦੇ ਜਾਣ ਤੋਂ ਬਾਅਦ ਉਹਨਾਂ ਦਾ ਕੋਈ ਘਰ ਨਹੀਂ ਰਿਹਾ ਜਾਂ ਉਹ ਸਾਡੇ ਤੇ ਬੋਝ ਬਣ ਗਈ ਹੈ। ਤੇ ਮੈਂ ਤਾਂ ਇਸ ਮਾਮਲੇ 'ਚ ਬਹੁਤ ਖੁਸ਼ ਹਾਂ ਕਿ ਮੇਰੀ ਪਤਨੀ ਤਾਂ ਮੈਥੋਂ ਵੀ ਜ਼ਿਆਦਾ ਮੇਰੀ ਮਾਂ ਦਾ ਖਿਆਲ ਰੱਖਦੀ ਹੈ, ਉਹਨਾਂ ਨੂੰ ਸਮਝਦੀ ਹੈ। ਆਕਾਸ਼ ਦੀ ਇਹ ਗੱਲ ਸੁਣ ਕੇ ਗੁਲਸ਼ਨ ਬੋਲਿਆ, ਆਕਾਸ਼, ਜ਼ਿੰਦਗੀ ਵਿੱਚ ਇਨਸਾਨ ਨੂੰ ਕਦੇ-ਕਦੇ ਵਿਵਹਾਰਿਕ ਫੈਸਲੇ ਵੀ ਲੈਣੇ ਚਾਹੀਦੇ ਹਨ।
ਕੋਰੀ ਭਾਵੁਕਤਾ ਵਿੱਚ ਲਏ ਗਏ ਫੈਸਲੇ ਅਕਸਰ ਗਲਤ ਸਾਬਿਤ ਹੁੰਦੇ ਹਨ ਤੇ ਫਿਰ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਚੁੱਕਦੇ-ਚੁੱਕਦੇ ਇਨਸਾਨ ਵੀ ਥੱਕ ਜਾਂਦਾ ਹੈ। ਫਿਰ ਮਨ ਵਿੱਚ ਇਹ ਵਿਚਾਰ ਜ਼ਰੂਰ ਆਉਂਦਾ ਹੈ ਕਿ ਸਿਰਫ ਅਸੀਂ ਹੀ ਕਿਉਂ ਮਾਂ-ਪਿਓ ਦੀ ਸੇਵਾ ਕਰੀਏ, ਦੂਜਾ ਭਰਾ ਕਿਉਂ ਨਾ ਕਰੇ। ਗੁਲਸ਼ਨ ਦੀ ਇਸ ਗੱਲ ਤੇ ਆਕਾਸ਼ ਥੋੜ੍ਹਾ ਮੁਸਕਰਾਇਆ ਤੇ ਫਿਰ ਬੋਲਿਆ, ਨਹੀਂ ਸਰ, ਮੈਂ ਤਾਂ ਇਹ ਮੰਨਦਾ ਹਾਂ ਕਿ ਕੋਈ ਕੰਮ ਮੁਸ਼ਕਲ ਤਦ ਲੱਗਦਾ ਹੈ ਜਦ ਉਸਨੂੰ ਬੋਝ ਸਮਝ ਕੇ ਕੀਤਾ ਜਾਵੇ। ਜਦ ਮਾਂ-ਪਿਓ ਕਦੇ ਆਪਣੇ ਬੱਚਿਆਂ ਨੂੰ ਬੋਝ ਨਹੀਂ ਸਮਝਦੇ ਤਾਂ ਅਸੀਂ ਆਪਣੇ ਮਾਂ-ਪਿਓ ਨੂੰ ਕਿਵੇਂ ਬੋਝ ਸਮਝ ਸਕਦੇ ਹਾਂ? ਤੇ ਸਰ, ਦੇਖਿਆ ਜਾਵੇ ਤਾਂ ਜਾਣੇ ਅਣਜਾਣੇ ਸਾਡੇ ਕਰਮ ਹੀ ਸੰਸਕਾਰ ਬਣ ਕੇ ਸਾਡੇ ਬੱਚਿਆਂ ਰਾਹੀਂ ਸਾਡੇ ਸਾਹਮਣੇ ਆਉਂਦੇ ਹਨ। ਜੇਕਰ ਇੰਨੀ ਛੋਟੀ ਜਿਹੀ ਗੱਲ ਇੱਕ ਇਨਸਾਨ ਸਮਝ ਲਵੇ ਤਾਂ ਉਸ ਦਾ ਬੁਢਾਪਾ ਵੀ ਸੰਵਰ ਜਾਵੇ। ਇਹ ਗੱਲ ਸੁਣ ਕੇ ਗੁਲਸ਼ਨ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਮੰਨੋ ਆਕਾਸ਼ ਨੇ ਉਸਦੇ ਮੂੰਹ ਤੇ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ ਹੋਵੇ। ਉਹ ਕੁਝ ਵੀ ਨਾ ਕਹਿ ਸਕਿਆ। ਉਸ ਦਾ ਹੰਕਾਰ ਪਲ ਭਰ ਵਿੱਚ ਚਕਨਾਚੂਰ ਹੋ ਗਿਆ। ਉਸੇ ਸਮੇਂ ਟ੍ਰੇਨ ਆ ਗਈ। ਆਕਾਸ਼ ਨੇ ਪਹਿਲਾਂ ਮਨੋਹਰ ਲਾਲ ਜੀ ਨੂੰ ਟ੍ਰੇਨ ਵਿੱਚ ਬੈਠਣ ਵਿੱਚ ਮਦਦ ਕੀਤੀ ਤੇ ਫਿਰ ਆਪਣੀ ਮਾਂ ਨੂੰ ਸਹਾਰਾ ਦਿੰਦੇ ਹੋਏ ਬਿਠਾਇਆ। ਟ੍ਰੇਨ ਸਟੇਸ਼ਨ ਤੋਂ ਨਿਕਲ ਪਈ। ਫਿਰ ਗੁਲਸ਼ਨ ਵੀ ਆਪਣੇ ਦਫ਼ਤਰ ਚਲਾ ਗਿਆ। ਪਰ ਆਕਾਸ਼ ਦੀਆਂ ਗੱਲਾਂ ਉਸਦੇ ਦਿਮਾਗ ਤੇ ਹਥੌੜੇ ਵਰਸਾ ਰਹੀਆਂ ਸਨ। ਉਸਦੇ ਦਿਲ ਦਾ ਚੈਨ ਕਿਤੇ ਗਾਇਬ ਹੋ ਚੁੱਕਿਆ ਸੀ। ਉਸਨੂੰ ਅਹਿਸਾਸ ਹੋਣ ਲੱਗਿਆ ਕਿ ਉਸਦੇ ਤੇ ਆਕਾਸ਼ ਦੇ ਵਿੱਚ ਅੱਜ ਵੀ ਇੱਕ ਮੁਕਾਬਲਾ ਜਾਰੀ ਹੈ, ਇਨਸਾਨੀਅਤ ਦਾ ਮੁਕਾਬਲਾ, ਜਿਸ ਵਿੱਚ ਆਕਾਸ਼ ਅੱਜ ਵੀ ਉਸ ਤੋਂ ਬਾਜ਼ੀ ਮਾਰ ਕੇ ਲੈ ਗਿਆ। ਗੁਲਸ਼ਨ ਇੱਕ ਪਾਸੇ ਤਾਂ ਆਪਣੇ ਮਨ ਨੂੰ ਸਮਝਾਉਣ ਲੱਗਿਆ ਕਿ ਉਸਨੇ ਕੁਝ ਗਲਤ ਨਹੀਂ ਕੀਤਾ, ਪਰ ਦੂਜੇ ਪਾਸੇ ਦਿਮਾਗ 'ਚ ਵਿਚਾਰਾਂ ਦਾ ਤੂਫਾਨ ਉਮੜਨ ਲੱਗਿਆ ਸੀ। ਅੱਜ ਮੈਂ ਜੋ ਕੁਝ ਵੀ ਹਾਂ, ਇੰਨਾ ਵੱਡਾ ਮੁਕਾਮ ਹੈ, ਕੀ ਮੈਂ ਸਿਰਫ ਆਪਣੀ ਮਿਹਨਤ ਦੇ ਦਮ ਤੇ ਪਾਇਆ ਹੈ? ਕੀ ਉਸ ਵਿੱਚ ਮੇਰੇ ਮਾਂ-ਪਿਓ ਦੀ ਸਾਲਾਂ ਦੀ ਤਪੱਸਿਆ ਨਹੀਂ ਸੀ? ਜ਼ਿੰਦਗੀ ਦੇ ਹਰ ਕਦਮ ਤੇ ਉਹਨਾਂ ਨੇ ਮੈਨੂੰ ਕੁਝ ਕਰ ਦਿਖਾਉਣ ਦੀ ਪ੍ਰੇਰਨਾ ਦਿੱਤੀ। ਜਦ ਜਦ ਮੇਰੀ ਹਿੰਮਤ ਨੇ ਮੇਰਾ ਸਾਥ ਛੱਡ ਦਿੱਤਾ ਤਾਂ ਮੇਰੇ ਪਾਪਾ ਦੇ ਮਜ਼ਬੂਤ ਹੱਥ ਮੇਰੇ ਮੋਢਿਆਂ ਤੇ ਸਨ, ਇਹ ਦੱਸਣ ਦੇ ਲਈ ਕਿ ਉਹ ਮੇਰੇ ਨਾਲ ਖੜ੍ਹੇ ਹਨ। ਤੇ ਅੱਜ ਜਦ ਉਹੀ ਹੱਥ ਬੁੱਢੇ ਹੋ ਚੁੱਕੇ ਹਨ, ਕਮਜ਼ੋਰ ਪੈ ਗਏ ਹਨ, ਉਹਨਾਂ ਨੂੰ ਸਹਾਰਾ ਲੈਣ ਲਈ ਮੇਰੇ ਮੋਢੇ ਦੀ ਜ਼ਰੂਰਤ ਹੈ, ਤਾਂ ਮੈਂ ਉਹਨਾਂ ਦਾ ਸਾਥ ਛੱਡ ਦਿੱਤਾ। ਫਿਰ ਗੁਲਸ਼ਨ ਨੂੰ ਉਹ ਪਲ ਯਾਦ ਆਉਣ ਲੱਗੇ ਜਦ ਉਸਦੀ ਮਾਂ ਹਸਪਤਾਲ ਵਿੱਚ ਬਿਸਤਰੇ ਤੇ ਪਈ ਆਪਣੀ ਕੈਂਸਰ ਦੀ ਬਿਮਾਰੀ ਨਾਲ ਜੂਝ ਰਹੀ ਸੀ। ਗੁਲਸ਼ਨ ਉਸ ਸਮੇਂ ਉਹਨਾਂ ਦੇ ਲਈ ਖਾਣਾ ਲੈ ਕੇ ਗਿਆ ਸੀ। ਜਿਵੇਂ ਹੀ ਉਹ ਅੰਦਰ ਜਾਣ ਲੱਗਿਆ, ਅੰਦਰੋਂ ਆਈ ਆਵਾਜ਼ ਨੇ ਉਸਦੇ ਪੈਰਾਂ ਹੇਠੋਂ ਜ਼ਮੀਨ ਕੱਢ ਦਿੱਤੀ ਤੇ ਪੈਰ ਉੱਥੇ ਹੀ ਰੋਕ ਦਿੱਤੇ।
ਪਾਪਾ ਮਾਂ ਦੇ ਕੋਲ ਬੈਠੇ ਸੀ ਤੇ ਮਾਂ ਉਹਨਾਂ ਨੂੰ ਸਮਝਾ ਰਹੀ ਸੀ, ਤੁਸੀਂ ਪਰੇਸ਼ਾਨ ਨਾ ਹੋਣਾ, ਜਾਣਾ ਤਾਂ ਇੱਕ ਦਿਨ ਸਾਰਿਆਂ ਨੇ ਹੀ ਹੈ, ਇਸ ਵਿੱਚ ਹੰਝੂ ਵਹਾਉਣ ਵਾਲੀ ਕੋਈ ਗੱਲ ਨਹੀਂ ਹੈ। ਤਾਂ ਪਾਪਾ ਨੇ ਕਿਹਾ, ਕੀ ਕਰਾਂ ਕਮਲਾ, ਮੈਂ ਤੇਰੇ ਬਿਨਾਂ ਜਿਉਣ ਦੀ ਕਲਪਨਾ ਹੀ ਨਹੀਂ ਕਰ ਸਕਦਾ। ਕਦੇ ਸੋਚਿਆ ਹੈ ਕਿ ਤੇਥੋਂ ਬਾਅਦ ਮੇਰਾ ਕੀ ਹੋਵੇਗਾ? ਕਹਿੰਦੇ ਕਹਿੰਦੇ ਉਹਨਾਂ ਦਾ ਗਲਾ ਭਰ ਆਇਆ, ਪਰ ਮਾਂ ਸ਼ਾਂਤ ਆਵਾਜ਼ ਵਿੱਚ ਬੋਲੀ, ਉਸ ਗੱਲ ਦੀ ਤੁਸੀਂ ਚਿੰਤਾ ਨਾ ਕਰੋ। ਰਮੇਸ਼ ਭਲੇ ਹੀ ਸੁਭਾਅ ਤੋਂ ਤਿੱਖਾ ਹੈ, ਪਰ ਗੁਲਸ਼ਨ ਤੇ ਮੈਨੂੰ ਪੂਰਾ ਭਰੋਸਾ ਹੈ, ਉਹ ਤੁਹਾਡਾ ਬਹੁਤ ਖਿਆਲ ਰੱਖੇਗਾ ਤੇ ਇਹ ਇੱਕ ਮਾਂ ਦਾ ਵਿਸ਼ਵਾਸ ਹੈ ਜੋ ਕਦੇ ਗਲਤ ਨਹੀਂ ਹੋ ਸਕਦਾ। ਉਸ ਦੇ ਠੀਕ ਦੋ ਦਿਨ ਬਾਅਦ ਮਾਂ ਸਾਨੂੰ ਛੱਡ ਕੇ ਚਲੀ ਗਈ। ਪਾਪਾ ਅੰਦਰੋਂ ਟੁੱਟ ਚੁੱਕੇ ਸੀ, ਬਹੁਤ ਇਕੱਲੇ ਪੈ ਗਏ ਸੀ, ਪਰ ਅਸੀਂ ਲੋਕ ਉਹਨਾਂ ਦੇ ਇਕੱਲੇਪਨ ਦੇ ਦਰਦ ਨੂੰ ਵੀ ਨਾ ਸਮਝ ਸਕੇ। ਮਾਂ ਦੀ ਤੇਰ੍ਹਵੀਂ ਤੇ ਹੀ ਸੁਮਨ ਨੇ ਕਹਿ ਦਿੱਤਾ ਸੀ ਕਿ ਪਾਪਾ ਦਾ ਬੋਝ ਇਕੱਲੇ ਅਸੀਂ ਹੀ ਕਿਉਂ ਚੁੱਕੀਏ, ਇਹ ਦੋਨਾਂ ਪੁੱਤਾਂ ਦਾ ਫਰਜ਼ ਹੈ ਤੇ ਮੈਨੂੰ ਵੀ ਉਸ ਦੀ ਗੱਲ ਸਹੀ ਲੱਗੀ ਸੀ। ਇਹ ਜਾਣਦੇ ਹੋਏ ਵੀ ਕਿ ਵੱਡਾ ਵੀਰਾ ਪਾਪਾ ਨੂੰ ਆਪਣੇ ਨਾਲ ਰੱਖਣਾ ਨਹੀਂ ਚਾਹੁੰਦੇ ਸੀ, ਮੈਂ ਇਹ ਫੈਸਲਾ ਕਰ ਲਿਆ ਕਿ ਪਾਪਾ ਦੀ ਜ਼ਿੰਮੇਵਾਰੀ ਅਸੀਂ ਬਰਾਬਰ ਵੰਡਾਂਗੇ ਤੇ ਜਦ ਇਹ ਗੱਲ ਪਾਪਾ ਨੂੰ ਪਤਾ ਲੱਗੀ ਤਾਂ ਉਹਨਾਂ ਦੇ ਚਿਹਰੇ ਤੇ ਕਿੰਨੀ ਬੇਵਸੀ ਝਲਕ ਰਹੀ ਸੀ। ਉਹਨਾਂ ਦੇ ਚਿਹਰੇ ਤੇ ਲਕੀਰਾਂ ਹੋਰ ਜ਼ਿਆਦਾ ਡੂੰਘੀਆਂ ਹੋ ਗਈਆਂ, ਮੰਨੋ ਉਮਰ ਤੋਂ ਦਸ ਸਾਲ ਜ਼ਿਆਦਾ ਵੱਡੇ ਹੋ ਗਏ ਹੋਣ। ਉਹਨਾਂ ਦੇ ਸਾਰੇ ਦੋਸਤ ਰਿਸ਼ਤੇਦਾਰ ਇੱਥੇ ਦਿੱਲੀ 'ਚ ਹੀ ਸਨ, ਜਿਨ੍ਹਾਂ ਦੇ ਸਹਾਰੇ ਉਹ ਆਪਣਾ ਸਮਾਂ ਚੰਗੀ ਤਰ੍ਹਾਂ ਬਿਤਾ ਸਕਦੇ ਸੀ। ਮਨ ਹੀ ਮਨ ਸੋਚਦੇ ਹੋਏ ਗੁਲਸ਼ਨ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਹੇ ਭਗਵਾਨ, ਮੈਂ ਕੀ ਕਰ ਬੈਠਾ? ਪਾਪਾ ਨੂੰ ਤਾਂ ਮੈਂ ਬਹੁਤ ਦੁੱਖ ਦਿੱਤੇ ਹਨ, ਆਪਣੀ ਮਾਂ ਦੇ ਵਿਸ਼ਵਾਸ ਨੂੰ ਵੀ ਤੋੜ ਕੇ ਰੱਖ ਦਿੱਤਾ। ਇਹ ਸਭ ਦੇਖ ਕੇ ਮਾਂ ਦੀ ਆਤਮਾ ਕਿੰਨੀ ਕਲਪ ਰਹੀ ਹੋਵੇਗੀ, ਇਹ ਵੀ ਨਹੀਂ ਸੋਚ ਸਕਿਆ ਮੈਂ। ਉਹ ਮੈਨੂੰ ਕਦੇ ਮਾਫ ਨਹੀਂ ਕਰੇਗੀ। ਫਿਰ ਕੁਝ ਸੋਚਦੇ ਹੋਏ ਉਸਨੇ ਆਪਣੇ ਹੰਝੂ ਸਾਫ਼ ਕੀਤੇ ਤੇ ਮੋਬਾਈਲ ਚੁੱਕ ਕੇ ਚੰਡੀਗੜ੍ਹ ਜਾਣ ਲਈ ਫਲਾਈਟ ਦੀ ਟਿਕਟ ਬੁੱਕ ਕਰਵਾਈ ਤੇ ਬਿਨਾਂ ਸਮਾਂ ਗਵਾਏ ਦਫ਼ਤਰ ਤੋਂ ਬਾਹਰ ਨਿਕਲ ਗਿਆ। ਕਰੀਬ ਪੰਜ ਘੰਟੇ ਬਾਅਦ ਜਦ ਟ੍ਰੇਨ ਚੰਡੀਗੜ੍ਹ ਰੇਲਵੇ ਸਟੇਸ਼ਨ ਤੇ ਰੁਕੀ ਤੇ ਆਕਾਸ਼ ਆਪਣੀ ਮਾਂ ਤੇ ਮਨੋਹਰ ਲਾਲ ਜੀ ਨੂੰ ਲੈ ਕੇ ਹੇਠਾਂ ਉਤਰਿਆ ਤਾਂ ਦੇਖ ਕੇ ਹੈਰਾਨ ਰਹਿ ਗਿਆ ਕਿ ਉਹਨਾਂ ਦੇ ਸਾਹਮਣੇ ਗੁਲਸ਼ਨ ਖੜ੍ਹਾ ਸੀ। ਮਨੋਹਰ ਲਾਲ ਜੀ ਵੀ ਹੈਰਾਨ ਸੀ। ਉਸੇ ਵੇਲੇ ਗੁਲਸ਼ਨ ਨੇ ਆਕਾਸ਼ ਨੂੰ ਆਪਣੇ ਗਲੇ ਨਾਲ ਲਾਇਆ ਤੇ ਭਰੇ ਗਲੇ ਨਾਲ ਬੋਲਿਆ, ਮੈਨੂੰ ਮੇਰਾ ਫਰਜ਼ ਯਾਦ ਦਿਵਾਉਣ ਲਈ ਤੇਰਾ ਬਹੁਤ-ਬਹੁਤ ਧੰਨਵਾਦ ਮੇਰੇ ਦੋਸਤ। ਇਹ ਸੁਣ ਕੇ ਆਕਾਸ਼ ਹੈਰਾਨ ਰਹਿ ਗਿਆ ਤੇ ਖੁਸ਼ੀ ਨਾਲ ਦੇਖਣ ਲੱਗਿਆ। ਗੁਲਸ਼ਨ ਨੇ ਆਪਣੇ ਪਿਓ ਦਾ ਬੈਗ ਚੁੱਕਿਆ ਤੇ ਉਹਨਾਂ ਦਾ ਹੱਥ ਫੜਦੇ ਹੋਏ ਬੋਲਿਆ, ਚਲੋ ਪਿਤਾ ਜੀ, ਏਅਰਪੋਰਟ ਜਾਣਾ ਹੈ। ਪਰ ਏਅਰਪੋਰਟ ਕਿਉਂ? ਮੈਨੂੰ ਤਾਂ ਰਮੇਸ਼ ਲੈਣ ਆਉਣ ਵਾਲਾ ਸੀ ਨਾ? ਮਨੋਹਰ ਲਾਲ ਜੀ ਨੇ ਪੁੱਛਿਆ ਤਾਂ ਗੁਲਸ਼ਨ ਨੇ ਕਿਹਾ, ਨਹੀਂ ਪਾਪਾ, ਅਸੀਂ ਵਾਪਸ ਦਿੱਲੀ ਜਾ ਰਹੇ ਹਾਂ। ਹੁਣ ਤੁਸੀਂ ਹਮੇਸ਼ਾ ਉੱਥੇ ਆਪਣੇ ਘਰ ਵਿੱਚ ਹੀ ਰਹੋਗੇ। ਇਹ ਗੱਲ ਸੁਣ ਕੇ ਮਨੋਹਰ ਲਾਲ ਜੀ ਆਪਣੇ ਪੁੱਤ ਨੂੰ ਹੈਰਾਨੀ ਨਾਲ ਦੇਖਣ ਲੱਗੇ। ਕਰੀਬ ਦੋ ਘੰਟੇ ਬਾਅਦ ਜਦ ਗੁਲਸ਼ਨ ਆਪਣੇ ਪਿਓ ਨੂੰ ਲੈ ਕੇ ਘਰ ਪਹੁੰਚਿਆ ਤਾਂ ਉਹਨਾਂ ਨੂੰ ਦੇਖ ਕੇ ਉਹਨਾਂ ਦੀ ਬਹੂ ਸੁਮਨ ਹੈਰਾਨ ਰਹਿ ਗਈ ਤੇ ਫਿਰ ਗੁੱਸੇ ਨਾਲ ਬੇਕਾਬੂ ਹੁੰਦੇ ਹੋਏ ਬੋਲੀ, ਇਹ ਕੀ, ਤੁਸੀਂ ਤਾਂ ਇਹਨਾਂ ਨੂੰ ਚੰਡੀਗੜ੍ਹ ਭੇਜ ਦਿੱਤਾ ਸੀ ਨਾ ਵੱਡੇ ਵੀਰੇ ਕੋਲ, ਤਾਂ ਫਿਰ ਇਹ ਇੱਥੇ ਕਿਵੇਂ ਵਾਪਸ ਆਏ? ਸੁਮਨ ਦੀ ਇਸ ਗੱਲ ਤੇ ਗੁਲਸ਼ਨ ਨੇ ਕੁਝ ਨਾ ਕਿਹਾ ਤੇ ਮਨੋਹਰ ਲਾਲ ਜੀ ਨੂੰ ਕਮਰੇ ਵਿੱਚ ਲੈ ਕੇ ਜਾਣ ਲੱਗਾ ਤਾਂ ਸੁਮਨ ਫਿਰ ਤੋਂ ਚੀਕਣ ਲੱਗੀ, ਕੁਝ ਦੱਸੋਗੇ ਵੀ ਕੀ ਹੋਇਆ? ਹੁਣੇ-ਹੁਣੇ ਮੈਂ ਚਾਦਰ ਧਵਾਈ ਹੈ, ਕਮਰੇ ਦੀ ਸਾਫ਼ ਸਫਾਈ ਕਰਵਾਈ ਹੈ ਤੇ ਤੁਸੀਂ ਫਿਰ ਤੋਂ ਇਹਨਾਂ ਨੂੰ ਇੱਥੇ ਲੈ ਆਏ ਗੰਦਗੀ ਫੈਲਾਉਣ ਦੇ ਲਈ। ਇੰਨਾ ਸੁਣਦੇ ਹੀ ਗੁਲਸ਼ਨ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਬਸ ਸੁਮਨ, ਹੁਣ ਇੱਕ ਸ਼ਬਦ ਹੋਰ ਨਹੀਂ। ਮੇਰੇ ਪਾਪਾ ਹੁਣ ਮੇਰੇ ਹਮੇਸ਼ਾ ਲਈ ਇੱਥੇ ਰਹਿਣਗੇ। ਤੂੰ ਆਪਣੇ ਪੇਕੇ ਜਾ ਸਕਦੀ ਹੈ। ਗੁਲਸ਼ਨ ਦੀ ਕੜਕਦੀ ਆਵਾਜ਼ ਸੁਣਦੇ ਹੀ ਸੁਮਨ ਹੱਕੀ ਬੱਕੀ ਖੜੀ ਰਹਿ ਗਈ। ਫਿਰ ਗੁਲਸ਼ਨ ਨੇ ਕਿਹਾ, ਤੂੰ ਖੁਦ ਸੋਚ, ਕਿਵੇਂ ਛੱਡ ਸਕਦਾ ਹਾਂ ਆਪਣੇ ਪਿਓ ਨੂੰ, ਜਿਸ ਦੇ ਕੱਪੜੇ ਮੈਂ ਪਤਾ ਨਹੀਂ ਕਿੰਨੀ ਵਾਰ ਗੰਦੇ ਕੀਤੇ ਸੀ, ਜਿਸ ਦੀ ਵਰਿਆਂ ਦੀ ਤਪੱਸਿਆ ਕਾਰਨ ਮੈਂ ਅੱਜ ਇੱਜ਼ਤ ਨਾਲ ਜੀ ਰਿਹਾ ਹਾਂ। ਕਿਵੇਂ ਤੋੜ ਸਕਦਾ ਹਾਂ ਆਪਣੀ ਮਾਂ ਦਾ ਵਿਸ਼ਵਾਸ, ਜਿਨ੍ਹਾਂ ਦੀਆਂ ਨਜ਼ਰਾਂ ਆਪਣੇ ਆਖਰੀ ਸਮੇਂ 'ਚ ਮੈਨੂੰ ਇੰਨੀ ਆਸ ਨਾਲ ਦੇਖ ਰਹੀਆਂ ਸੀ। ਜੇਕਰ ਤੈਨੂੰ ਮੇਰੇ ਪਿਓ ਦੀ ਮੌਜੂਦਗੀ ਇੰਨੀ ਰੜਕਦੀ ਹੈ ਤਾਂ ਤੂੰ ਹੁਣ ਇਹ ਘਰ ਛੱਡ ਕੇ ਜਾ ਸਕਦੀ ਹੈ। ਆਪਣੇ ਪਿਓ ਦੀ ਦੇਖਭਾਲ ਲਈ ਮੈਂ ਇੱਕ ਅਟੈਂਡੈਂਟ ਰੱਖ ਲਵਾਂਗਾ, ਜੋ ਮੇਰੀ ਗੈਰ ਮੌਜੂਦਗੀ ਵਿੱਚ ਨਾ ਸਿਰਫ ਉਹਨਾਂ ਦੇ ਸਾਰੇ ਕੰਮ ਕਰੇਗਾ ਬਲਕਿ ਉਹਨਾਂ ਦਾ ਖਿਆਲ ਵੀ ਰੱਖੇਗਾ। ਹੁਣ ਮੇਰੇ ਪਾਪਾ ਕਿਤੇ ਨਹੀਂ ਜਾਣਗੇ। ਤੁਸੀਂ ਬੈਠੋ ਪਾਪਾ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦਾ ਹਾਂ, ਥੱਕ ਗਏ ਹੋਵੋਗੇ। ਇਹ ਕਹਿੰਦੇ ਹੋਏ ਗੁਲਸ਼ਨ ਰਸੋਈ ਘਰ ਵਿੱਚ ਚਲਾ ਗਿਆ। ਮਨੋਹਰ ਲਾਲ ਜੀ ਦੇ ਕੰਬਦੇ ਹੱਥ ਦੂਰੋਂ ਤੋਂ ਹੀ ਆਪਣੇ ਪੁੱਤ ਨੂੰ ਆਸ਼ੀਰਵਾਦ ਦੇਣ ਲਈ ਉੱਠ ਗਏ। ਜੁਗ ਜੁਗ ਜੀ ਮੇਰੇ ਬੱਚੇ। ਫਿਰ ਸਾਹਮਣੇ ਲੱਗੀ ਪਤਨੀ ਦੀ ਤਸਵੀਰ ਨੂੰ ਦੇਖ ਕੇ ਮਨ ਹੀ ਮਨ ਬੋਲੇ, ਕਮਲਾ, ਤੇਰਾ ਵਿਸ਼ਵਾਸ ਜਿੱਤ ਗਿਆ। ਕਹਿੰਦੇ ਹੋਏ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਜਿਨ੍ਹਾਂ ਨੂੰ ਉਹ ਆਪਣੀ ਧੋਤੀ ਦੇ ਪੱਲੇ ਨਾਲ ਸਾਫ਼ ਕਰਨ ਲੱਗੇ। ਸੋ ਦੋਸਤੋ, ਆਪਣੇ ਮਾਤਾ ਪਿਤਾ ਨੂੰ ਕਦੇ ਬੋਝ ਨਾ ਸਮਝੋ, ਸਗੋਂ ਸ਼ੁਕਰ ਮਨਾਇਓ ਕਰੋ ਉਸ ਪਰਮਾਤਮਾ ਦਾ ਜਿਸ ਨੇ ਤੁਹਾਨੂੰ ਮਾਤਾ ਪਿਤਾ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਇਹ ਸੇਵਾ ਹਰ ਕਿਸੇ ਦੇ ਹਿੱਸੇ ਨਸੀਬ ਨਹੀਂ ਹੁੰਦੀ। ਕਹਿੰਦੇ ਹਨ ਜੇਕਰ ਆਦਮੀ ਆਪਣੇ ਮਾਤਾ ਪਿਤਾ ਦੀ ਸੇਵਾ ਕਰ ਲਵੇ ਤਾਂ ਉਸ ਨੂੰ ਕਿਸੇ ਤੀਰਥ ਤੇ ਜਾਣ ਦੀ ਲੋੜ ਨਹੀਂ ਪੈਂਦੀ। ਮਾਤਾ ਪਿਤਾ ਦੀ ਸੇਵਾ ਹੀ ਸਾਰੇ ਤੀਰਥਾਂ ਤੋਂ ਵੱਧ ਕੇ ਹੈ। ਸੋ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੀ ਤਾਂ ਆਪਣੇ ਉਹਨਾਂ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ ਜੋ ਆਪਣੇ ਮਾਤਾ ਪਿਤਾ ਨੂੰ ਬੋਝ ਸਮਝਦੇ ਹਨ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।